ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੋਤ ਕੌਰ ਹੈ। ਮੈਂ ਰੋਪੜ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਬਹਿਰਾਮਪੁਰ ਬੇਟ ਨੂੰ ਬਿਲੋਂਗ ਕਰਦੀ ਹਾਂ। ਮਾਨ ਸਾਹਿਬ, ਮੇਰੇ ਨਾਲ ਤਾਂ ਉਹ ਵਾਪਰੀ ਕਿ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਮੈਨੂੰ ਗ੍ਰੈਜੂਏਸ਼ਨ ਕੀਤੇ ਨੂੰ ਬਾਰਾਂ ਸਾਲ ਹੋ ਗਏ ਨੇ। ਇਹਨਾਂ ਬਾਰਾਂ ਸਾਲਾਂ ਦੌਰਾਨ ਜਿੱਥੇ ਮੇਰੀ educational qualification MCom, U G C NET, M A Economics, B Ed, correspondence course in Sikhism, international Tally, C M A Inter ਦੇ ਨਾਲ ਨਾਲ ਸੌਫਟ ਸਕਿੱਲ I I T ਵੀ ਹੈ, ਉੱਥੇ ਹੀ ਇਹਨਾਂ ਬਾਰਾਂ ਸਾਲਾਂ ਵਿੱਚ ਮੈਂ ਅਣਗਿਣਤ ਪੇਪਰ ਦਿੱਤੇ। ਇਹ ਮੇਰੀ ਨਾ ਕਾਬਲੀਅਤ ਸੀ ਜਾਂ ਸਿਸਟਮ ਦੀ ਨਾਕਾਮੀ, ਮੈਨੂੰ ਨਹੀਂ ਪਤਾ, ਪਰ ਸਦਕੇ ਜਾਵਾਂ ਆਮ ਆਦਮੀ ਪਾਰਟੀ ਸਰਕਾਰ ਦੇ ਕਿ ਇੱਕ ਵੀ ਰੁਪਈਆ ਦਿੱਤੇ ਬਿਨਾ, ਰੱਤੀ ਭਰ ਵੀ ਸਿਫਾਰਿਸ਼ ਕੀਤੇ ਬਿਨਾ ਅੱਜ ਮੇਰੀ ਇੱਕ ਦੀ ਥਾਵੇਂ ਦੋ ਦੋ ਸਿਲੈਕਸ਼ਨ ਹੋਣ ਜਾ ਰਹੀਆਂ ਨੇ।
ਬਹੁਤ ਅੱਛਾ।
ਦੂਜੀ ਗੱਲ ਜੋ ਇਸ ਮੰਚ ਤੋਂ ਮੈਂ ਕਰਨਾ ਚਾਹੁੰਦੀ ਹਾਂ ਕਿ ਜਨਾਬ ਸੁਰਜੀਤ ਪਾਤਰ ਜੀ ਨੇ ਆਪਣੇ ਇੰਟਰਵਿਊ ਵਿੱਚ ਇੱਕ ਵਾਰ ਕਿਹਾ ਸੀ ਕਿ ਜੇਕਰ ਕਿਸੇ ਵੀ ਭਾਸ਼ਾ ਨੂੰ ਬਚਾਉਣਾ ਹੈ ਤਾਂ ਉਸ ਨੂੰ ਰੁਜ਼ਗਾਰ ਨਾਲ ਜੋੜ ਦੇਣਾ ਚਾਹੀਦਾ ਹੈ, ਤੇ ਇਸ ਗੱਲ ਲਈ ਵੀ ਤੁਹਾਡੀ ਸਰਕਾਰ ਵਧਾਈ ਦੀ ਪਾਤਰ ਹੈ ਕਿ ਅੱਜ ਜੋ ਪੇਪਰ ਪਾਸ ਕਰਕੇ ਅਸੀਂ ਇੱਥੇ ਬੈਠੇ ਹਾਂ, ਉਸ ਵਿੱਚ ਵੀਹ ਪ੍ਰਤੀਸ਼ਤ ਹਿੱਸਾ, ਜੋ ਕਿ ਮੈਰਿਟ ਨਿਰਧਾਰਤ ਕਰਨ ਲਈ ਬਹੁਤ ਵੱਡਾ ਅੰਕੜਾ ਹੁੰਦਾ ਹੈ, ਸਿੱਧਾ ਸਿੱਧਾ ਪੰਜਾਬੀ ਮਾਂ ਬੋਲੀ ਤੇ ਆਧਾਰਿਤ ਸੀ। ਤੇ ਤੀਜੀ ਤੇ ਆਖਰੀ ਗੱਲ ਜੋ ਇਸ ਮੰਚ ਤੋਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਮਾਜ ਜਿੰਨਾ ਮਰਜ਼ੀ ਮਾਡਰਨ ਹੋ ਜੇ, ਪਰ ਜਦੋਂ ਵੀ ਘਰ ਵਿੱਚ ਤੀਜੀ ਧੀ ਜੰਮ ਪਵੇ ਤਾਂ ਸੋਗ ਪੈ ਜਾਂਦਾ ਹੈ। ਮੈਂ ਆਪਣੇ ਮਾਪੇ ਦੀ ਤੀਜੀ ਧੀ ਹਾਂ ਤੇ ਸੌ ਸੌ ਵਾਰ ਸਲਾਮ ਹੈ ਉਸ ਮਾਂ ਸਰਦਾਰਨੀ ਮਹਿੰਦਰ ਕੌਰ ਨੂੰ, ਜਿਸ ਨੇ ਸਾਰੇ ਸਮਾਜ ਨਾਲ ਲੜ ਕੇ ਭਰੂਣ ਹੱਤਿਆ ਨਹੀਂ ਕਰਵਾਈ, ਮੈਨੂੰ ਜਨਮ ਦਿੱਤਾ, ਮੈਨੂੰ ਪੜ੍ਹਾਇਆ। ਤੇ ਆਮ ਤੌਰ ਤੇ ਸਾਨੂੰ ਔਰਤਾਂ ਨੂੰ ਇਹ ਨਸੀਹਤ ਵੀ ਦਿੱਤੀ ਜਾਂਦੀ ਹੈ ਕਿ ਵਿਆਹ ਤੋਂ ਪਹਿਲਾਂ ਪੜ੍ਹ ਲਓ, ਵਿਆਹ ਤੋਂ ਬਾਅਦ ਪੜ੍ਹਾਈ ਨਹੀਂ ਕੀਤੀ ਜਾਣੀ, ਪਰ ਇੱਕ ਕੋਰਾ ਝੂਠ ਸਾਬਤ ਹੋਇਆ, ਕਿਉਂਕਿ ਮੇਰੇ ਪਤੀ ਸਰਦਾਰ ਮਨਪ੍ਰੀਤ ਸਿੰਘ ਤੇ ਮੇਰਾ ਸਹੁਰਾ ਪਰਿਵਾਰ, ਉਹਨਾਂ ਨੇ ਮੇਰੀ ਪੜ੍ਹਾਈ ਰੋਕਣ ਦੀ ਥਾਂ ਮੈਨੂੰ ਹੱਲਾਸ਼ੇਰੀ ਦਿੱਤੀ, ਮੇਰੇ ਲਈ ਰਿਸੋਰਸਸ ਪੈਦਾ ਕੀਤੇ। ਲੋਕ ਕਹਿੰਦੇ ਨੇ ਨੂੰਹਾਂ ਧੀਆਂ ਨਹੀਂ ਬਣਦੀਆਂ, ਮੈਂ ਕਹਿੰਦੀ ਹਾਂ ਪਹਿਲਾਂ ਸਹੁਰਿਆਂ ਨੂੰ ਮਾਪੇ ਬਣਨਾ ਪਊਗਾ। ਅਸੀਂ ਸਾਰੇ ਦਿਲੋਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਅਖੀਰ ਵਿੱਚ ਬਸ ਇੰਨਾ ਹੀ ਕਹਿਣਾ ਚਾਹਾਂਗੀ ਕਿ ਕੌਣ कहता है कि आसमान में छेद नहीं होता, एक पत्थर तो तबीयत से उछालो यारो। ਧੰਨਵਾਦ।
ਬਹੁਤ ਅੱਛਾ।